ਚੰਗੇ ਕਰਮ ਕਰਿਆ ਕਰੋ। ਜਿਹੜਾ ਬੀਜ ਧਰਤੀ ਤੇ ਬੋ ਦਿਆਂਗੇ, ਫਲ ਉਹੀ ਮਿਲੇਗਾ। ਜੇ ਸਰੋਂ ਬੀਜੀ ਹੈ ਨਾ ਖੇਤ ਦੇ ਵਿੱਚ, ਜ਼ਮੀਨ ਦੇ ਵਿੱਚ ਸਰੋਂ ਦਾ ਬੀਜ ਬੀਜ ਦਿੱਤਾ, ਤੇ ਫਿਰ ਆਪਾਂ ਕੱਟਾਂਗੇ ਹੀ ਸਰੋਂ। ਇਹ ਨਹੀਂ ਸਰੋਂ ਬੀਜੀ ਹੈ ਤੇ ਗਵਾਰਾ ਵੱਢ ਲਈਏ, ਏਦਾਂ ਨਹੀਂ ਹੋਣਾ। ਜਿਹੋ ਜਿਹਾ ਕਰਮ ਆਪਾਂ ਕਰਨਾ ਹੈ, ਉਹੋ ਜਿਹਾ ਫਲ ਸਾਨੂੰ ਭੋਗਣਾ ਪੈਣਾ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਦੱਦਾ ਦੋਸ਼ ਨ ਦੇਉ ਕਰਤੇ, ਦੋਸ਼ ਕਰਮਾ ਆਪਣਿਆ, ਦੋਸ਼ ਕਰਮਾ ਆਪਣਿਆ। ਕਹਿੰਦਾ ਕਿਸੇ ਨੂੰ ਦੋਸ਼ ਨਾ ਦੇ, ਦੱਦਾ ਦੋਸ਼ ਨਾ ਦੇਹੂ ਕਰਤੇ, ਦੋਸ਼ ਕਰਮਾ ਤੇਰੇ ਕਰਮਾਂ ਦਾ ਫਲ ਹੈ। ਦੋਸ਼ ਕਰਮਾ ਆਪਣਿਆ, ਜਿਹੜਾ ਦੋਸ਼ ਜਿਹੜਾ ਤੈਨੂੰ ਭੁਗਤਣਾ ਪੈਣਾ ਹੈ ਉਹ ਤੇਰੇ ਕਰਮਾਂ ਦਾ ਹੈ। ਇੱਕ ਜਗਿਆਸੂ ਕਿਸੇ ਮਹਾਂਪੁਰਸ਼ ਕੋਲ ਗਿਆ, ਕਈ ਸਾਲ ਹੋ ਗਏ, ਜਾ ਕਰਕੇ ਕਹਿੰਦਾ, ਸੁਣ ਲਓ ਹੁਣ ਕਰਮ ਦੀ ਗੱਲ। ਕਹਿੰਦਾ ਸੰਤ ਜੀ, ਮਹਾਂਪੁਰਸ਼ ਜੀ, ਚੌਦਾਂ ਸਾਲ ਹੋ ਗਏ ਤੁਹਾਡੇ ਕੋਲ ਆਉਂਦੇ ਆ, ਘਰ ਔਲਾਦ ਨਹੀਂ, ਪੁੱਤਰ ਦੀ ਦਾਤ ਚਾਹੀਦੀ ਹੈ, ਦਾਤ ਦਿਓ। ਆਖੋ ਸਤਨਾਮ। ਘਰ ਔਲਾਦ ਨਹੀਂ, ਤੁਹਾਡੇ ਦਰ ਤੇ ਚੌਦਾਂ ਸਾਲ ਹੋ ਗਏ। ਤੇ ਉਹ ਮਹਾਂਪੁਰਸ਼ ਕਹਿਣ ਲੱਗੇ, ਖੇੜੇ ਪੈ ਗਏ। ਕਹਿੰਦਾ ਪੁੱਤਰ ਚਾਹੀਦਾ। ਖੇੜੇ ਪੈ ਗਿਆ ਤੇ ਉਹ ਮਹਾਂਪੁਰਸ਼ ਕਹਿਣ ਲੱਗੇ, ਕਹਿੰਦੇ ਸਜ਼ਾ ਕਸੂਰ ਤੋਂ ਬਿਨਾਂ ਨਹੀਂ ਮਿਲਦੀ, ਕਸੂਰ ਭਾਵੇਂ ਪਿਛਲੇ ਜਨਮ ਦਾ ਕਿਉਂ ਨਾ ਹੋਵੇ। ਆਖੋ ਸਤਨਾਮ।
ਵਾਹਿਗੁਰੂ।
ਸਜ਼ਾ ਕਸੂਰ ਤੋਂ ਬਗੈਰ ਨਹੀਂ, ਕਸੂਰ ਭਾਵੇਂ ਇਸ ਜਨਮ ਦਾ ਚਾਹੇ ਪਿਛਲੇ ਜਨਮ ਦਾ ਹੋਵੇ, ਸਾਡੇ ਨਾਲ ਚੱਲਦਾ। ਚਾਹੇ ਅਸੀਂ ਪਿਛਲੇ ਕਰਮ 'ਚ ਕੋਈ ਮਾੜਾ ਕਰਮ ਕੀਤਾ ਹੈ ਤੇ ਸਾਨੂੰ ਉਸ ਜਨਮ 'ਚ ਨਹੀਂ ਤੇ ਇਸ ਜਨਮ 'ਚ ਭੋਗਣਾ ਪਏਗਾ। ਕਹਿੰਦਾ ਤੇਰੇ ਘਰ ਔਲਾਦ ਨਹੀਂ ਹੋ ਸਕਦੀ, ਕਿਉਂ? ਖੇੜੇ ਪੈ ਗਿਆ, ਦੱਸੋ। ਕਹਿੰਦਾ ਵੇਰਵਾ ਲੈਣਾ ਚਾਹੁੰਦਾ ਹੈ? ਅੰਤਰ ਧਿਆਨ ਹੋ ਕੇ ਨਿਗਾਹ ਮਾਰੀ ਤੇ ਕਹਿੰਦਾ, ਤੇਰੇ ਪਿਛਲੇ ਜਨਮ ਦੇ ਵਿੱਚ ਤੇਰੇ ਕੋਲ ਤਿੰਨ ਧੀਆਂ ਸਨ। ਤਿੰਨ ਧੀਆਂ ਹੋਣ ਕਰਕੇ ਤੂੰ ਤਿੰਨਾਂ ਨੂੰ ਹੀ ਮਾਰ ਦਿੱਤਾ ਹੈ। ਉਸ ਅਕਾਲ ਪੁਰਖ ਨੇ ਤੇਰੇ ਇਹੋ ਜਿਹੇ ਕਰਮ ਲਿਖ ਦਿੱਤੇ। ਕਹਿੰਦੇ ਤੂੰ ਧੀਆਂ ਹੋਣ ਕਰਕੇ ਤੂੰ ਮਾਰ ਦਿੱਤਾ ਹੈ, ਅਗਲੇ ਜਨਮ ਤੂੰ ਧੀਆਂ ਨੂੰ ਵੀ ਤਰਸੇਂਗਾ। ਆਖੋ ਸਤਨਾਮ। ਪੁੱਤਰ ਤੇ ਕਿਤੇ ਦੂਰ ਦੀ ਗੱਲ, ਇਹ ਤੇਰੇ ਕਰਮ।